ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਬਾਈ ਐ ਮੰਨ ਲਓ ਵੀ ਟੌਪ ਦੇ ਨਾ ਨਗੀਨੇ ਆ ਗਏ, ਚੰਗੇ ਵਜਨ ਵਾਲੀਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਵੇਂ ਤਾਜ਼ੀਆਂ ਸੂਈਆਂ ਨੇ ਬਈ, ਐਚ ਐਫ ਦੇ ਨਗੀਨੇ ਆ। ਬਾਕੀ ਦੀ ਗੱਲਬਾਤ ਕਰਦੇ ਆ ਬਾਈ ਨਾਲ, ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਤੇ ਦੋਵੇਂ ਨਗੀਨੇ ਹੀ ਲਿਆਂਦੇ ਫਿਰ?
ਮੈਂ ਕਹਿੰਦਾ ਤੋਹਫਾ ਬਾਈ ਜੀ।
ਤੋਹਫੇ ਆ ਹਨਾ?
ਹਾਂਜੀ ਬਾਈ ਜੀ, ਦੁੱਧ ਵਾਲੇ ਪੀਸ।
ਨਾ ਸਹੀ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ ਪਿੰਡ, ਡਿਸਟ੍ਰਿਕਟ ਮੋਗਾ, ਨੇੜੇ ਭਗਤਾ ਭਾਈ, ਨੇੜੇ ਬਰਗਾੜੀ ਆਪਾਂ ਨੂੰ।
ਹੂੰ। ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੀ ਤੇ ਸ਼ੁਰੂ ਕਰ ਦਈਏ।
ਦੂਜਾ ਸੂਆ ਬਾਈ ਜੀ, ਚੌਕੀ ਮੂੰਹ ਦੀ।
ਮੂੰਹੋਂ ਚਾਰ ਦੰਦ, ਦੂਜਾ ਸੂਆ, ਕਦੋਂ ਸੂਈ ਆ ਬਾਈ?
ਨਾੜਾ ਨੂੜਾ ਦਿਖਾ ਦੇ, ਕੱਲ ਸੂਈ ਆ ਬੱਚੀ ਦੀ।
ਨਾੜਾਂ ਵੀ ਆਪਾਂ ਦਿਖਾਵਾਂਗੇ ਤੇ ਬਾਕੀ ਨਾ ਲੇਵਾ ਦੇਖੋ ਯਾਰ, ਕੀ ਬਾਤ ਆ, ਫਿਕਸ ਆਰਡਰ ਦੀ ਆ ਹਨਾ।
ਤੇ ਥਣ ਥੁਣ ਦਿਖਾ ਦੇ ਬੱਚੀ ਦਾ। ਦੇਖ, ਫਿਕਸ ਆਰਡਰ ਦੀ ਹੈ ਇਹ।
ਤੇ ਹੂੰ ਕਿਆ ਗੁੰਦੀ ਪਈ ਆ ਕਿ ਨਹੀਂ?
ਨਾੜਾ ਨੂੜਾ ਦਿਖਾ ਦੇ, ਦੇਖ ਕੰਪੀਟੀਸ਼ਨ ਵਾਲਾ ਆਰਡਰ ਲੱਗਿਆ ਬੱਚੀ ਨੂੰ। ਹੂੰ
ਕਿਆ ਬਾਤ ਆ, ਨਾੜਾਂ ਦਾ ਮੈਂ ਕਹਿੰਦਾ ਉਂਗਲ ਤੇ ਵੀ ਨਹੀਂ ਹੋਣਗੀਆਂ ਉਹਨੀਆਂ ਮੋਟੀਆਂ ਜਿੰਨੀਆਂ ਇਹਦੇ ਲੇਵੇ ਤੇ ਆ ਕਿ ਨਹੀਂ?
ਹਾਂ, ਫੇਸਬੁੱਕ ਦੀ ਕਾਰਡ ਦਿਖਾ ਦੇ।
ਸਹੀ ਹੈ ਬਾਈ। ਬਾਕੀ ਜਿੰਦ ਜਾਣ ਵਾਲੀ ਬੋਧੀ ਦੇਖ, ਮੈਂ ਕਹਿੰਦਾ ਵੱਸੀਆਂ ਵਰਗਾ ਮੂੰਹ ਆ ਹਨਾ।
ਹੂੰ
ਕਿਆ ਬਾਤ ਆ, ਫੇਸਬੁੱਕ ਚੈੱਕ ਕਰੋ, ਬਰੀਡ ਚੈੱਕ ਕਰੋ, ਇੱਕ ਨੰਬਰ ਆ ਗਈ। ਬੱਚਾ ਵਸਾ ਦੇਗੀ।
ਮਗਰ ਬੱਚਾ ਬਾਈ ਹੈ।
ਠੀਕ ਹੈ। ਤੇ ਅੰਬੀ ਬਾਈ ਮੁੱਲ ਫਿਰ ਫੋਨ ਤੇ ਹੋਣਗੇ?
ਹਾਂਜੀ ਬਾਈ ਜੀ, ਸਾਰਾ ਰਿਕਾਰਡ ਮਿਲੂਗਾ ਬਾਈ ਜੀ, ਕਿਹੜੇ ਸੀਉ ਦੀ ਆਪ। ਪਹਿਲਾਂ ਬੱਚੀ ਨੇ ਦੁੱਧ ਬਹੁਤ ਸੋਹਣਾ ਦਿੱਤਾ ਬਾਈ।
ਐਤਕੀ ਕਿੰਨਾ ਕੁ ਦੇ ਦੂ?
ਐਤਕੀ ਬਾਈ ਸਤਾਈ ਅਠਾਈ ਕਿਲੋ ਬੱਚੀ ਦੁੱਧ ਦੇ ਦੂ ਆਰਾਮ ਨਾਲ।
ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਕੱਢਿਆ ਬਾਈ, ਹੁਣ ਹੈਗਾ ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ।
ਠੀਕ ਆ।
ਹਾਂਜੀ, ਬੜਾ ਸਨੱਖ ਬਣਾ ਬੱਚੀ ਜੀ ਬਾਈ, ਨਾੜਾ ਨੂੜਾ ਦਿਖਾ ਲੈ।
ਬਾਕੀ ਸਨੱਖ ਬਣਾ ਵਾਲਾ ਬੈਠ ਚ ਹਨਾ। ਹੂੰ ਨਾੜਾਂ ਨੂੜਾਂ ਬਈ ਲੇਵੇ ਦੀਆਂ ਇੱਕ ਨੰਬਰ।
ਬਾਕੀ ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਹੀਂ ਬਾਈ।
ਸਹੀ ਹੈ। ਥੋੜਾ ਬੱਚੇ ਦਾ ਕਰਕੇ ਕਾਲ ਕਰਦੀ ਆ ਬਈ, ਹੋਰ ਕੋਈ ਚੱਕਰ ਨਹੀਂ, ਕਿਉਂਕਿ ਤਾਜ਼ਾ ਸੂਆ ਪਸ਼ੂ ਕਰਦੇ ਹੀ ਹੈਗਾ। ਬਾਕੀ ਜੇ ਇਹਦੇ ਲੇਵੇ ਪੱਖ ਦੀ ਲਾਈਏ ਜਾਂ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਇਹਦੇ ਵਜਨ ਵਜੂਦ ਦੀ ਗੱਲ ਕਰੀਏ, ਇੱਕ ਨੰਬਰ ਹੈਗਾ। ਮੈਂ ਕਹਿਣਾ ਕਿਸੇ ਪੱਖ ਤੋਂ ਹੱਥ ਧਰਾਈ ਨਹੀਂ ਹੈਗੀ ਨਾ।
ਕਿਸੇ ਹੱਥ ਸਰਾਈ ਨਹੀਂ ਬਾਈ, ਕੋਈ ਬਰੀਡ ਕਨੋਂ, ਕੋਈ ਥਣ ਕਨੋਂ, ਕੋਈ ਲੇਵੇ ਕਨੋਂ, ਕਿਸੇ ਪਾਸੇ ਕੋਈ ਗੁੰਜੀ ਨਹੀਂ ਕਿਸੇ ਪਾਸੇ।
ਹੂੰ ਸਹੀ ਆ। ਪੰਡਾਂ ਲਾਈ ਫਿਰਦੀ ਆ ਕਿ ਨਹੀਂ?
ਪੰਡਾ ਲਾਈ ਫਿਰਦੀ ਬਾਈ ਜੀ।
ਹੂੰ ਪੰਡਾਂ ਲਾਈ ਫਿਰਦੀ ਆ ਕਰਮ ਵਾਲੀ। ਧਾਰਾਂ ਮਾਰੋਗੇ?
ਹਾਂਜੀ ਬਾਈ ਜੀ,
ਮਾਰ ਦਿਓ ਬਾਈ ਧਾਰਾਂ। ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾ ਰਹੇ ਬਾਈ, ਕਹਿੰਦਾ ਧਾਰਾਂ ਮਾਰ ਦਿੰਦੇ ਆ ਬਾਈ। ਮੈਂ ਕਹਿਣਾ ਚਵਾਈ ਦੇਖ ਯਾਰ ਹਨਾ,
ਮੈਂ ਕਹਿੰਦਾ ਬਾਹਲੀ ਚੋਈ ਓਕੇ ਬਾਈ ਯਾਰ, ਭਲਾ ਕੋਈ ਚੋਈ ਜਾਵੇ, ਭਲਾ ਜਵਾਕ ਜਾਵੇ, ਭਲਾ ਬੁੜੀਆਂ ਚੋਈ ਜਾਵੇ।
ਬਾਕੀ ਠੰਡੀ ਦੇਖ ਯਾਰ ਹਨਾ। ਅਸਲ ਵਿੱਚ ਬਰੀਡ ਦਾ ਫਰਕ ਆ ਹਨਾ।
ਬਰੀਡ ਦਾ ਫਰਕ ਆ ਬਾਈ ਜੀ, ਮਸ਼ੀਨ ਵਾਲਾ ਵੀ ਥਣ, ਹੱਥੀ ਵਾਲਾ ਵੀ ਥਣ ਬਾਈ,
ਹੂੰ ਸਹੀ ਆ। ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ, ਕਿਉਂਕਿ ਨਾ ਚੰਗੇ ਵਜਨ ਵਾਲੀ ਵੈੜ ਆ, ਕਰਮ ਵਾਲੀ ਜਿੰਦ ਜਾਨ ਵਾਲੀ ਵੈੜ ਆ।
ਚੰਗੇ ਵਜਨ ਵਾਲੀ ਬੈੜ।
ਬਾਕੀ ਚੋਣ ਦੇਖੋ ਯਾਰ, ਠੰਡੀ ਠੰਡੀ ਮਿੱਠੀ ਕਹਿ ਸਕਦੇ ਆਪਾਂ, ਕਿਉਂਕਿ ਬਾਈ ਮੌਜ ਨਾਲ ਬੈਠੋ, ਕੋਈ ਚੱਕਰ ਹੀ ਹੈ ਨਹੀਂ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ,
ਹੂੰ ਕਿਆ ਬਾਤ ਆ।
ਬਹੁਤ ਸੋਹਣਾ ਚੋਣ। ਬਾਕੀ ਥਣ ਵੀ ਕਰਮ ਵਾਲੀ ਨੂੰ ਨਾ ਇੱਕ ਨੰਬਰ ਲੱਗਿਆ ਹੋਇਆ, ਪੀੜੀ ਦੇ ਪਾਵੇ ਵਰਗਾ ਥਣ ਆ, ਨਾੜਾਂ ਨੂੜਾਂ ਨਾ ਚਾਰ ਸਪੇਰੇ ਫੁੱਲ ਚੰਗੀਆਂ ਨੇ। ਬਾਕੀ ਬਰੀਡ ਦੀ ਗੱਲ ਕਰੀਏ, ਕੰਨ ਛੋਟਾ, ਬੋਦੀ ਇੱਕ ਨੰਬਰ, ਫੇਸ ਬਹੁਤ ਪਿਆਰਾ। ਤੇ ਦੋ ਨੰਬਰ ਤੇ ਬਾਈ?
ਦੂਜਾ ਸੂਆ ਬਾਈ ਜੀ।
ਕਦੋਂ ਸੂਈ ਆ?
ਇਹ ਸੂਈ ਹੈ ਬਾਈ ਜੀ ਤੜਕੇ ਛੇ ਵਜੇ।
ਤੜਕੇ ਛੇ ਵਜੇ।
ਹਾਂਜੀ ਬਾਈ ਜੀ।
ਬੱਚਾ ਬੱਚਾ ਹੀ ਦੇਗੀ?
ਮਗਰ ਬੱਚਾ ਦੇਗੀ ਬਾਈ, ਜੇਰ ਜੂਰ ਦੀ ਆਪਣੀ ਗਾਰੰਟੀ ਆ। ਸੱਤ ਕਿਲੋ ਬੋਲਾ ਕੱਢਿਆ ਬੱਚੀ ਦਾ।
ਕਿੰਨਾ ਦੁੱਧ ਦੇ ਦੂ?
ਦੇਖ ਇਧਰ ਮਣਾ ਲੇਵਲ ਉਹ ਦਿਖਾ ਬੱਚੀ ਦਾ।
ਲੇਵਾ ਤਾਂ ਮੈਂ ਕਹਿਣਾ ਓਡੀ ਵਹਿੜ ਨਹੀਂ ਜਿੱਡਾ ਲੇਵਾ ਹਨਾ।
ਪੱਚੀ ਛੱਬੀ ਕਿਲੋ ਬੱਚੀ ਦੁੱਧ ਪਾ ਦੂ ਆਰਾਮ ਨਾਲ ਬਾਈ। ਉਹ ਹਾਂ,
ਹੂੰ, ਸਹੀ ਆ ਬਾਈ, ਲੇਵਾ ਦੇਖ ਕਰੀ ਪੂਛ ਪਾਸੇ ਦਿਖਾਈਏ ਆਪਾਂ, ਸਫਾਈ ਦੇਖ ਲੇਵੇ ਦੀ ਹਨਾ, ਬੜਾ ਸਾਫ ਸੁਥਰਾ ਲੇਵਾ।
ਫੁੱਲ ਬਰੀਡ ਬਾਈ ਜੀ। ਲੈ ਹੂੰ
ਬਾਕੀ ਥਣ ਦੇਖ ਯਾਰ, ਇੱਕ ਨੰਬਰ ਥਣ ਲੱਗਿਆ ਵਾ ਪੀੜੀ ਦੇ ਪਾਵੇ ਨਾਲ ਦਾ, ਉਹ ਵੀ ਕਹਿ ਸਕਦੇ ਆ, ਕਿਉਂਕਿ ਦੋਵਾਂ ਨੂੰ ਨਾ ਜਿਹੜਾ ਥਣ ਲੱਗਿਆ ਵਾ ਬਾਈ, ਚਾਹੇ ਹੱਥੀ ਚੋਈ ਚੱਲਿਓ ਚਾਹੇ ਮਸ਼ੀਨ ਤੇ ਚੋਈ ਚੱਲਿਓ, ਕੋਈ ਚੱਕਰ ਨਹੀਂ ਹੈਗਾ ਕਿ ਨਹੀਂ ਅੰਬੀ ਬਾਈ?
ਹਾਂਜੀ ਬਾਈ ਜੀ।
ਹੂੰ, ਬਾਕੀ ਫੇਸ ਦੀ ਗੱਲ ਕਰੀਏ, ਜਿੰਦ ਜਾਨ ਦੀ ਗੱਲ ਕਰੀਏ, ਵੈਸੇ ਜਿਵੇਂ ਤਾਜ਼ੀਆਂ ਸੂਈਆਂ ਸੂਆ ਵਗੈਰਾ ਇਹ ਨਹੀਂ ਮੰਨਿਆ ਹਨਾ।
ਨਹੀਂ ਪੂਰਾ ਵੀ ਨਹੀਂ ਬਾਈ।
ਹੂੰ, ਉਵੇਂ ਹੀ ਪਈਆਂ, ਸਰੀਰ ਫਿੱਟ ਸਰੀਰ ਪਿਆ ਪੂਰੇ ਵਧੀਆ।
ਲੈ
ਤੇ ਕੱਲਾ ਕੱਲਾ ਅੰਗ ਚੈੱਕ ਕਰ ਸਕਦਾ ਵਹਿੜਾਂ ਦਾ, ਬਾਹਲਾ ਚੰਗਾ ਕਿ ਨਹੀਂ ਬਾਈ?
ਹਾਂਜੀ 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 ਬਾਈ ਜੀ।
ਬਾਕੀ ਤੋਰਾ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਸੁਨੱਖਪਣੇ ਦੀ ਗੱਲ ਕਰੀਏ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਪੱਚੀ ਛੱਬੀ ਕਿਲੋ ਪਾ ਦੋ ਬਾਈ ਆਰਾਮ ਨਾਲ ਬੱਚੀ।
ਠੀਕ ਆ।
ਹਾਂਜੀ ਬਾਈ।
ਤੇ ਮੁੱਲ ਤਾਂ ਫਿਰ ਦੋਵਾਂ ਦੀ ਫੋਨ ਤੇ ਆ।
ਹਾਂ, ਮੁੱਲ ਦੋਨਾਂ ਦੇ ਫੋਨ ਤੇ ਰਹਿਣਗੇ ਬਾਈ ਜੀ।
ਮੁੱਲ ਬਾਈ ਕਹਿੰਦਾ ਬਾਹਲੇ ਨਹੀਂ ਕਰਦੇ ਬਾਈ, ਬਸ ਐ ਹੋਣਗੇ ਵੀ ਲੈਣ ਦੇਣ ਹੀ ਕਰਾਂਗੇ ਜਮਾ। ਬਾਕੀ ਬੱਚੇ ਆ ਜਿਹੜੇ ਨਾ ਮਗਰ ਕਰਮ ਵਾਲੀਆਂ ਦੇ ਬੱਚੇ ਆ ਗਏ, ਹਰ ਇੱਕ ਪੱਖ ਕਰਮ ਵਾਲੀ ਦਾ ਤੁਸੀਂ ਚੈੱਕ ਕਰ ਸਕਦੇ ਹੋ। ਥਣਾਂ ਦਾ ਸਾਈਜ਼, ਲੇਵਾ ਫਿਕਸ ਬਹੁਤ ਸੋਹਣਾ। ਤੇ ਧਾਰਾਂ ਮਾਰੋਗੇ?
ਹਾਂਜੀ ਬਾਈ ਜੀ।
ਮਾਰ ਦਿਓ ਬਾਈ। ਬਾਈ ਠੰਡੀ ਬਹੁਤ ਆ ਯਾਰ ਹਨਾ, ਬੱਚਾ ਵੀ ਨਹੀਂ ਲਾਉਣ ਦੀ ਲੋੜ ਹਨਾ।
ਬਾਹਲੀ ਠੰਡੀ ਬਾਈ ਯਾਰ, ਨਿਆਣਾ ਪਾਈ ਜਾਂ ਨਾ ਪਾਈ।
ਬੱਚਾ ਲਾਓ ਚਾਹੇ ਨਾ ਲਾਓ, ਨਿਆਣਾ ਲਾਓ ਚਾਹੇ ਨਾ ਲਾਓ, ਕੋਈ ਚੱਕਰ ਹੀ ਨਹੀਂਗਾ। ਧਾਰਾਂ ਦੇਖ ਯਾਰ ਹਨਾ, ਕੱਲੀ ਕੱਲੀ ਧਾਰ ਦਾ ਪਤਾ ਲੱਗਦਾ ਪੈਂਦੀ ਦੇ ਥੱਲੇ ਹਨਾ।
ਲੈ
ਕਿਆ ਬਾਤ ਆ ਯਾਰ, ਚਵਾਈ ਖੜਕਾ ਕਰਦੀ ਆ, ਚੁੱਲ ਚੁੱਲ ਵਾਲੀ ਨਹੀਂ ਹਨਾ।
ਹਾਂ, ਬਾਹਲੀ ਬੋਲੀ ਚਵਾਈ ਆ ਬਾਈ, ਜਵਾਕ ਚੋਲੇ ਕੋਈ ਬੁੜੀਆਂ ਚੋਲੇ
ਹੂੰ, ਬਾਹਲੀ ਪੋਲੀ ਚਵਾਈ ਹੈਗੀ ਲੈ, ਜੋ ਮਰਜੀ ਬੈਠਾ ਰਹਿ ਹੁਣ ਬਾਈ, ਮੌਜ ਨਾਲ ਬੈਠਾ ਯਾਰ, ਕੋਈ ਚੱਕਰ ਹੀ ਨਹੀਂ ਹੈਗਾ ਲੈ। ਬਾਕੀ ਲੇਵੇ ਆ ਜਿਹੜੇ ਬਾਈ ਫਿਕਸ ਆਰਡਰ ਦੀਆਂ ਆ ਗਈਆਂ, ਇਹ ਨਹੀਂ ਹੈਗਾ ਵੀ ਟੁੱਟ ਮੈਂ ਕਿ ਨਹੀਂ ਬਾਈ, ਖੁੱਚਾਂ ਤੋਂ ਤਾਂ ਐਨ ਫਿਕਸ ਆਰਡਰ ਆ ਕਰਮ ਵਾਲੀਆਂ ਦੇ ਦੋਵਾਂ ਦੇ।
ਟੁੱਟ ਮੇਲੇ ਦੀਆਂ।
ਬਹੁਤ ਸੋਹਣੇ ਰੰਗ ਰੂਪ ਵਾਲੀਆਂ ਵੈੜਾਂ ਨੇ ਤੇ ਮੁੱਲ ਰਹਿਣਗੇ ਫੋਨ ਤੇ, ਮੁੱਲ ਰਹਿਣਗੇ ਜਾਇਜ਼। ਕਿਸੇ ਵੀ ਵੀਰ ਨੂੰ ਕੋਈ ਵੀ ਵੈੜ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।